ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੇ ਲਈ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਵੱਡੀ ਖਬਰ ਹੈ। ਆਉਣ ਵਾਲੇ ਤਿਉਹਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਰੇਲਵੇ ਨੇ ਯਾਤਰੀਆਂ ਦੀ ਸਹੂਲਤ ਦੇ ਲਈ 2 ਅਕਤੂਬਰ ਤੋਂ ਉਦੈਪੁਰ ਸਿਟੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਉਦੈਪੁਰ ਸਿਟੀ ਵਿਸ਼ੇਸ਼ ਰੇਲ ਸੇਵਾ ਚਲਾਉਣ ਦਾ ਫੈਸਲਾ ਕੀਤਾ ਹੈ। ਪੱਛਮੀ ਰੇਲਵੇ ਦੇ ਮੁੱਖ ਲੋਕ ਸੰਪਰਕ ਅਧਿਕਾਰੀ ਕੈਪਟਨ ਸ਼ਸ਼ੀ ਕਿਰਨ ਮੁਤਾਬਕ ਰੇਲ ਗੱਡੀ ਨੰਬਰ 09603 ਉਦੈਪੁਰ ਸਿਟੀ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਵਿਸ਼ੇਸ਼ ਰੇਲ ਸੇਵਾ 2 ਅਕਤੂਬਰ ਤੋਂ 13 ਨਵੰਬਰ ਤੱਕ ਚੱਲੇਗੀ। ਇਹ ਟ੍ਰੇਨ ਬੁੱਧਵਾਰ ਨੂੰ ਸਵੇਰੇ 1:50 ਤੇ ਉਦੈਪੁਰ ਸ਼ਹਿਰ ਤੋਂ ਰਵਾਨਾ ਹੋਵੇਗੀ ਅਤੇ ਵੀਰਵਾਰ ਨੂੰ ਸਵੇਰੇ 6:35 ਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਪਹੁੰਚੇਗੀ। ਇਸ ਤਰ੍ਹਾਂ ਰੇਲ ਗੱਡੀ ਨੰਬਰ 09604 ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਉਦੈਪੁਰ ਸਿਟੀ ਵਿਸ਼ੇਸ਼ ਰੇਲ ਸੇਵਾ ਵੀਰਵਾਰ ਨੂੰ ਸਵੇਰੇ 10:50 ਵਜੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਤੋਂ ਰਵਾਨਾ ਹੋਵੇਗੀ ਅਤੇ 3 ਅਕਤੂਬਰ ਤੋਂ 14 ਨਵੰਬਰ ਸ਼ੁੱਕਰਵਾਰ ਨੂੰ ਦੁਪਹਿਰ 1:55 ਤੇ ਉਦੈਪੁਰ ਸ਼ਹਿਰ ਪਹੁੰਚੇਗੀ। ਇਸ ਰੇਲ ਸੇਵਾ ਦੇ ਮਾਰਗ ਦੇ ਵਿੱਚ ਰਾਣਾ ਪ੍ਰਤਾਪ ਨਗਰ, ਮਾਵਲੀ, ਚੰਦੇਰੀਆ, ਭੀਲਵਾੜਾ, ਮੰਡਲ, ਬਿਜੈਨਗਰ, ਨਸੀਰਾਬਾਦ, ਅਜਮੇਰ, ਕਿਸ਼ਨਗੜ੍ਹ, ਫੁਲੇਰਾ, ਰਿੰਗਾਸ, ਸ਼ਿਕਾਰ, ਨਵਲਗੜ੍ਹ, ਝੁੰਝਨੂ, ਚਿਦਾਵਾ, ਸੂਰਜਗੜ੍ਹ, ਲੋਹਾਰੂ, ਸਾਦੁਲਪੁਰ, ਸਿਵਾਨੀ, ਹਿਸਾਰ, ਧੂਰੀ, ਲੁਧਿਆਣਾ, ਜਲੰਧਰ ਕੈਂਟ ਤੇ ਜੰਮੂ ਤਵੀ ਸਟੇਸ਼ਨਾਂ ਤੇ ਠਹਿਰਾਅ ਕਰੇਗੀ। ਇਸ ਰੇਲ ਸੇਵਾ ਦੇ ਵਿੱਚ ਕੁੱਲ 21 ਕੋਚ ਹੋਣਗੇ, ਜਿਨ੍ਹਾਂ ਦੇ ਵਿੱਚ 2 second AC, 6 third AC, 2 third AC economy, 5 second sleeper, 4 ordinary class, 1 power car ਅਤੇ 1 ਗਾਰਡ ਕੋਚ ਹੋਣਗੇ। ਤਾਂ ਜੇਕਰ ਤੁਸੀਂ ਵੀ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਦੀ ਤਾਂਘ ਰੱਖਦੇ ਹੋ ਤੇ ਤੁਸੀਂ ਪਲਾਨ ਕਰ ਰਹੇ ਹੋ ਮਾਤਾ ਵੈਸ਼ਨੋ ਦੇਵੀ ਜਾਣ ਦਾ ਤੇ ਉੱਥੇ ਮੱਥਾ ਟੇਕਣ ਦਾ, ਤੇ ਇਹ ਖਬਰ ਤੁਹਾਡੇ ਲਈ ਹੈ ਤੇ ਖੁਸ਼ਖਬਰੀ ਹੈ। ਤੁਸੀਂ ਹੁਣ ਆਸਾਨੀ ਦੇ ਨਾਲ ਮਾਤਾ ਦੇ ਦਰਸ਼ਨ ਕਰ ਸਕਦੇ ਹੋ।